ਸਾਰਿਆਂ ਨੂੰ ਜਗਦੀਪ ਡੇਅਰੀ ਫਾਰਮ ਤੇ ਬਹੁਤ ਬਹੁਤ welcome ਹੈ ਜੀ। ਤੇ ਅੱਜ ਆਪਾਂ ਵਿਸਾਖੀ ਦੇ ਮੇਲੇ ਦੇ ਜਦੋਂ valla mandi ਦੇ ਵਿੱਚ ਆਪਾਂ ਪਸ਼ੂ ਲੈ ਕੇ ਆਏ ਹਾਂ ਆਪਾਂ, ਤੇ ਅੱਜ ਸਮਾਪਤੀ ਆ। ਤੇ ਜਗਦੀਪ ਭਾਜੀ ਨੇ ਮਾਨ ਸਨਮਾਨ ਸਾਰੇ ਜਿਹੜੇ ਆਪਣੀ ਟੀਮ ਆਈ ਸੀ ਤੇ ਉਹਨਾਂ ਦਾ ਕਰਨਗੇ, ਤੇ ਇਕੱਲੇ ਇਕੱਲੇ ਨੂੰ ਬੁਲਾ ਕੇ ਅੱਗੇ ਆਪਾਂ ਮਾਨ ਸਨਮਾਨ ਕਰਾਂਗੇ, ਤੇ ਬਾਕੀ ਜਗਦੀਪ ਭਾਜੀ ਉਹਨਾਂ ਨਾਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਸੀ। ਬਾਕੀ ਜਗਦੀਪ ਡੇਅਰੀ ਫਾਰਮ ਵੇਖਣ ਵਾਲਿਆਂ ਦਾ ਸਾਰਿਆਂ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਸਾਨੂੰ ਇੰਨਾ ਮਾਣ ਤੇ ਪਿਆਰ ਬਖਸ਼ਿਆ।
ਹਾਂਜੀ ਭਾਈ। ਹਾਂਜੀ। ਹਾਂਜੀ ਭਾਈ।
ਤੇ ਤੀਹ ਮਹੀਆਂ ਵੇਚ ਕੇ ਚੱਲੇ ਆ ਵੀਰੇ, ਤੇ ਬਾਰਾਂ ਗਾਵਾਂ ਵੇਚ ਕੇ ਚੱਲੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਚਲੋ ਆਹ ਸਾਰੀ ਟੀਮ ਨੇ, ਸਾਡੇ ਭਰਾਵਾਂ ਨੇ, ਇਹ ਮੈਂ ਇੱਕ ਟੀਮ ਨਹੀਂ ਕਹਿ ਸਕਦਾ, ਮੈਂ ਦਿਲੋਂ ਭਰਾ ਕਹਿ ਸਕਦਾ, ਜਿਹੜੇ ਦੂਰੋਂ ਦੂਰੋਂ ਆਣ ਕੇ ਵੀਰਾਂ ਨੇ ਇੰਨਾ ਮੈਨੂੰ ਸਹਿਯੋਗ ਦਿੱਤਾ ਤੇ ਰਾਤ ਦਿਨ ਇੱਕ ਇੰਨਾ ਮਾਲ ਸਾਂਭ ਗਏ।
ਹਾਂਜੀ ਭਾਈ ਜੀ। ਹਾਂਜੀ। ਦਿਲੋਂ ਭਰਾ ਮਾਨ ਸਨਮਾਨ ਕੀਤਾ।
ਤੇ ਅੱਜ ਅਸੀਂ ਵੀਰ ਦੀ ਸਮਾਪਤੀ ਲੱਗੇ ਆ ਕਰਨ, ਤੇ ਇਹਨਾਂ ਦਾ ਵੀਰ ਉਹਨਾਂ ਦਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਹਾਂਜੀ। ਅੱਛਾ ਜੀ। ਹਾਂਜੀ ਹਾਂਜੀ।
ਤੇ ਪਹਿਲਾਂ ਆਵੇ ਮੇਰਾ ਵੀਰ ਜੀ ਦਦੀਆਂ ਦਾਦਿਆਂ, ਉਹ ਵੀ ਹੈਪੀ ਵੀਰ, ਜਿਹੜੀ ਗੱਲ ਕਰਨ ਵਾਲੀ ਆ।
ਹੈਪੀ ਵੀਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੁਹਾਨੂੰ ਤੁਹਾਨੂੰ ਬਹੁਤੀਆਂ ਮੁਬਾਰਕਾਂ ਵੀਰ ਜੀ ਦੀਆਂ।
ਹਾਂ ਹਾਂਜੀ ਹਾਂਜੀ। ਬਾਕੀ
ਬਾਕੀ ਆਜੇ ਵੀਰ ਦੀ ਗਾੜੀ ਰਾਜਵਿੰਦਰ ਸਿੰਘ ਦੀਆਂ, ਉਹ ਵੀ ਝੰਨੀਆਂ ਵਾਲਾ ਦੀਆਂ।
ਆਪਣੇ ਜਗਦੀਪ ਭਾਜੀ ਨੇ ਵਧਾਈ ਦੇ ਪਾਤਰ ਨੇ।
ਹਾਂਜੀ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੁਹਾਨੂੰ ਬਹੁਤ ਬਹੁਤੀਆਂ ਵੀਰ ਜੀ ਦੀ ਜਿਹੜੀ ਗੱਲ ਕਰਨੀ ਹੈ। ਹੁਣ ਸਾਡੇ ਇਹ ਬਾਪੂ ਜੀ ਦੂਜੇ ਦਾ ਚੇਚੇ ਮੈਨੂੰ ਮਿਲਣ ਆਏ ਬਟਾਲੇ ਤੋਂ ਦਦੀਆਂ, ਤੇ ਕਹਿੰਦੇ ਵੀ ਮੈਂ ਇਹ ਰੰਗੜ ਲੰਗਰ ਚੇਚੇ ਆਪਾਂ ਨੂੰ ਮਿਲਣ ਆਏ, ਕਹਿੰਦੇ ਵੀ ਮੈਂ ਜੱਗੇ ਨੂੰ ਮਿਲ ਕੇ ਜ਼ਰੂਰ ਆਉਣਾ ਦਦੀਆਂ।
ਅੱਛਾ ਜੀ। ਇਹ ਕਿਹੜਾ ਪਿੰਡ ਹੈ ਬਟਾਲੇ ਤੋਂ? ਰੰਗੜ ਨੰਗਲ ਤੋਂ, ਠੀਕ ਹੈ।
ਤੇ ਜਦੋਂ ਇਹੋ ਜਿਹੇ ਬਜ਼ੁਰਗਾਂ ਦਾ ਨੂੰ ਆਸ਼ੀਰਵਾਦ ਮਿਲਦਾ ਨਾ, ਤੇ ਬੜਾ ਵੱਡਾ ਹੌਸਲਾ ਵੀਰ ਜੀ ਮਿਲਦਾ, ਜਿਹੜੀ ਗੱਲ ਕਰਨ ਵਾਲੀ ਦਦੀਆਂ।
ਹਾਂਜੀ ਹਾਂਜੀ। ਹਾਂਜੀ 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 ਬਾਈ ਜੀ। ਹਾਂਜੀ ਹਾਂਜੀ ਬਾਈ ਜੀ।
ਤੇ ਇਹਨਾਂ ਦਾ ਬਾਬੂ ਉਹਨਾਂ ਦਾ ਸਮਾਨ ਤੇ ਲੱਗੇ ਕਰਨ।
ਮਾਨ ਸਨਮਾਨ ਕਰੋ ਬਾਈ ਉਹ।
ਬੋਲੇ ਸੋਨਿਆ।
ਸਤਿ ਸ੍ਰੀ ਅਕਾਲ।
ਬਹੁਤ ਬਾਬਾ ਜੀ, ਬਹੁਤ ਬਹੁਤ।
ਚਲੋ ਬਾਕੀ ਜਗਦੀਪ ਗੱਲ ਇਹ ਆ ਵੀ ਜਦੋਂ ਬਜ਼ੁਰਗਾਂ ਬੰਦਿਆਂ ਦਾ ਚਲੋ।
ਹਾਂਜੀ, ਮੈਂ ਨਾ ਜਦੋਂ ਇਹੋ ਜਿਹਾ ਨਾ ਭਾਜੀ ਆਪਾਂ ਨੂੰ ਬਜ਼ੁਰਗਾਂ ਦਾ ਆਸ਼ੀਰਵਾਦ ਮਿਲਦਾ ਨਾ, ਤੇ ਬੜੀ ਖੁਸ਼ੀ ਵਾਲੀ ਭਾਜੀ ਗੱਲ ਹੁੰਦੀ, ਜਿਹੜੀ ਗੱਲ ਕਰਨ ਵਾਲੀ ਦਦੀਆਂ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਤੇ ਅੱਗੇ ਆ ਜਾਓ ਵੀਰ ਜੀ, ਡੋਗਰ ਸਾਹਿਬ ਸਾਡਾ ਵੀਰ ਦੀਆਂ, ਇਹਨੇ ਰਾਤ ਦਿਨ ਇੱਕ ਕਰਕੇ ਸਾਰਾ ਮਾਲ ਇਹਨਾਂ ਨੇ ਦੂਰ ਦੂਰ ਪਹੁੰਚਾਇਆ ਵੀਰ ਹੋਣਾ ਦੀਆਂ। ਇਹ ਸਾਡੇ ਜਿੰਦ ਜਾਣੇ ਦੇ ਜਿਹੜੀ ਗੱਲ।
ਚਲੋ ਸ਼ੁਕਰ ਹੈ, ਸ਼ੁਕਰ ਹੈ। ਸਤਿ ਸ੍ਰੀ ਅਕਾਲ।
ਤੇ ਗਾੜੀ ਆ ਆ ਵੀਰ ਜੀ ਮੇਰੇ ਭਰਾ ਦੀਆਂ, ਆਓ ਵੀਰ ਜੀ ਦਾਦੀਆਂ।
ਕੀ
ਇਹਨੇ ਵੀਰ ਨੇ ਉਦੋਂ ਦਾ ਹੀ ਸਾਡੇ ਕੋਲ ਆ,
ਇਹ ਕੀ ਨਾਮ ਬਾਈ ਦਾ? ਨਿਸ਼ਾਨ ਸਿੰਘ।
ਨਿਸ਼ਾਨ ਸਿੰਘ ਦੀ।
ਕਿਹੜਾ ਪਿੰਡ ਬਾਈ ਜੀ ਆਪਣਾ?
ਇਹ ਨੌਕਰੀ ਵੀ ਕਰਦਾ ਰੇਲਵੇ ਦੀ, ਪਰ ਸਾਡੇ ਕੋਲ ਉਦੋਂ ਦਾ ਹੀ ਵੀਰ ਇੱਥੇ ਖੜਾ ਚੇਚਾ, ਮਤਲਬ ਇੰਨਾ ਕੁ ਪਿਆਰ ਬਖਸ਼ਿਆ ਵੀਰ ਨੇ, ਕੋਈ ਹਿਸਾਬ ਨਹੀਂ ਜਿਹੜੀ ਗੱਲ ਕਰਨ ਵਾਲੀ ਆ।
ਅੱਛਾ ਜੀ। ਹਾਂਜੀ ਹਾਂਜੀ।
ਤੇ ਇਹਦਾ ਵੀ ਦਿਲੋਂ ਧੰਨਵਾਦ ਵੀਰ ਦਾ ਕਰਦੇ ਆ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਬਾਕੀ ਗੱਲ ਜਗਦੀਪ ਪਿਆਰ ਦੀ ਹੁੰਦੀ ਆ।
ਵੀਰ ਜਦੋਂ ਇਹਨਾਂ ਰੂਹਾਂ ਇਹੋ ਜਿਹੀਆਂ ਦਾ ਪਿਆਰ ਮਿਲਦਾ, ਵੀਰ ਰੇਲਵੇ ਦੀ ਨੌਕਰੀ ਕਰਦਾ, ਉਦੋਂ ਦਾ ਸਾਡੇ ਕੋਲ ਆ ਵੀਰ ਜੀ ਇੱਥੇ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ ਹਾਂਜੀ। ਸਹੀ ਗੱਲ ਹੈ, ਸਹੀ ਗੱਲ ਹੈ।
ਤੇ ਜਦੋਂ ਇਹੋ ਜਿਹੀ ਚੀਜ਼ ਦਾ ਪਿਆਰ ਰੂਹਾਂ ਦਾ ਮਿਲਦਾ, ਬੜੀ ਵੱਡੀ ਗੱਲ ਹੈ ਵੀਰੇ ਦੀਆਂ ਨੇ।
ਤੇ ਅੱਗੇ ਆਪਣੇ
ਇਹ ਇਹ ਸਾਡੀ ਜਿੰਦ ਜਾਨ ਵੀਰੇ, ਇਸ ਆਪਾਂ ਗਿਆਨ ਮਾਲ ਇਕੱਠਾ ਵੇਚਦੇ ਰਹੇ ਆ।
ਹਾਂਜੀ।
ਤੇ ਮੈਂ ਇਹਨੂੰ ਅੱਧੀ ਜ਼ਬਾਨ ਆਖਿਆ, ਮੈਂ ਵੀਰ ਤੂੰ ਆਪਾਂ ਮਾਲ ਜ਼ਿਆਦਾ ਤੇ ਤੂੰ ਸਾਡੇ ਕੋਲ ਆਉਣਾ।
ਹਾਂਜੀ ਹਾਂਜੀ।
ਤੇ ਇਹ ਭਰਾ ਚੇਚਾ ਸਾਡੇ ਕੋਲ ਆਇਆ ਭਾਜੀ, ਹੁਣ ਸੱਤਵੇਂ ਮਹੀਨੇ ਗਾਵਾਂ ਵੀ ਭਰਾਵਾਂਗੇ ਵੀਰ ਨੂੰ ਦਦੀਆਂ, ਤਿਆਰੀ ਹੈ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਮੈਂ ਤਿਆਰੀ ਪੂਰੀ ਫੁੱਲ। ਹਾਂਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਚਲੋ ਬਾਕੀ ਇਹ ਵੀ ਜਗਦੀਪ ਵੀ ਗੱਲ ਪਿਆਰ ਦੀ ਆ, ਦੂਰੋਂ ਦੂਰੋਂ ਰੂਹਾਂ ਇਕੱਠੀਆਂ ਹੋਈਆਂ ਨੇ।
ਹਾਂਜੀ ਜੀ, ਆਜੋ ਵੀਰ ਜੀ। ਇਹ ਵੀਰ ਜੀ ਆਪਣੀ ਪੜ੍ਹਾਈ ਛੱਡ ਕੇ ਤੇ ਕਹਿੰਦੇ ਜੱਗੇ ਵੀਰ ਕੋਲ ਜਾਣਾ, ਉਦੋਂ ਦਾ ਮੇਰੇ ਕੋਲ ਵੀਰ ਖੜਾ ਦਾ ਜਿਹੜੀ ਗੱਲ ਕਰਨੀ ਚੰਦੀਆਂ ਦੀਆਂ।
ਹਾਂਜੀ। ਕਿਹੜਾ ਪਿੰਡ ਹੈ ਵੀਰ ਦਾ? ਝੰਜੀਆਂ ਖੁਰਦ, ਰਾਜੂ ਵਾਲਾ।
ਹਾਂਜੀ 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 ਜੀ, ਠੀਕ ਹੈ।
ਰਾਜੂ ਵਾਲਾ, ਠੀਕ ਹੈ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੁਹਾਨੂੰ ਬਹੁਤ ਬਹੁਤ ਵੀਰ ਜੀ।
ਆ ਜਾਓ ਵੀਰ ਜੀ। ਇਹ ਵੀਰ ਨੇ ਵੀ ਇੰਨਾ ਕੁ ਸਾਥ ਦਿੱਤਾ ਨਾ, ਤੇ ਸਾਨੂੰ ਨੀ ਇਹ ਪੁੱਛਿਆ ਵੀਰੇ ਇਹ ਮੱਝ ਕਿੱਥੇ ਬੰਨਣੀ ਹੈ ਕਿੱਥੇ ਨਹੀਂ।
ਹਾਂਜੀ ਹਾਂਜੀ।
ਇਹੋ ਜਿਹੇ ਰੂਹਾਂ ਨੇ ਜਦੋਂ ਪਿਆਰ ਕਰਦੇ ਨਾ, ਇਹਨਾਂ ਦਾ ਬਹੁਤ ਧੰਨਵਾਦ ਕਰਦੇ ਆ ਵੀਰ ਜੀ।
ਹਾਂ ਹਾਂਜੀ ਹਾਂਜੀ, ਸਹੀ ਗੱਲ, ਸਹੀ ਗੱਲ ਹੈ।
ਬੋਲੇ ਸੋ ਨਿਹਾਲ।
ਦਸ।
ਸਤਿ ਸ੍ਰੀ ਅਕਾਲ।
ਇਹ ਆਪਣੇ ਰਾਮੂ ਜੀ ਆ।
ਤੇ ਇਹਨਾਂ ਵੀਰ ਧੰਨਵਾਦ ਕਰਦੇ ਜਿਹਨੇ ਰਾਤ ਦਿਨ ਇੱਕ ਇਹਨਾਂ ਨੇ ਕੀਤੀ ਵੀਰ ਜੀ ਜਿਹੜੀ ਗੱਲ।
ਹਾਂਜੀ ਹਾਂਜੀ ਹਾਂਜੀ। ਬੋਲੇ ਸੋ ਨਿਹਾਲ।
ਆ ਜਾ।
ਨਹੀਂ ਨਹੀਂ,
ਹੋਰ ਆਪਣਾ ਬੰਦਾ ਹੈਗਾ।
ਇਹ ਵੀਰ ਆਪਣਾ ਆਪਣੀ ਜਿਨ੍ਹਾਂ ਨੇ ਇੰਨੇ ਕੁ ਮੁੰਡੇ ਨੇ ਮਿਹਨਤ ਕੀਤੀ ਨਾ ਵੀਰੇ, ਇਹਦਾ ਦੇਣ ਹੀ ਨਹੀਂ ਆਪਾਂ ਦੇ ਸਕਦੇ।
ਹਾਂਜੀ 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 ਹਾਂਜੀ।
ਤੇ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੁਹਾਨੂੰ ਬਹੁਤ ਬਹੁਤ ਜੀ ਬਾਬਾ ਕਰਦੇ ਆ।
ਇੱਧਰ ਆ ਤੂੰ, ਇੱਧਰ ਆ, ਇੱਧਰ ਸਿਰ ਤੇ ਬੰਨ, ਏਦਾਂ ਨਹੀਂ ਰੱਖਣਾ।
ਆ ਜਾਓ ਵੀਰੇ। ਇਹ ਵੀਰ ਗੋਲਡੀ ਦਾ ਮੁੰਡਾ ਗੱਡੀ ਵਾਲੇ ਦਾ, ਇਹਨੇ ਵੀ ਵੀਰ ਨੇ ਇਹ ਵੀ ਉਦੋਂ ਦਾ ਸਾਡੇ ਕੋਲ ਹੀ ਖੜਾ ਦਿੰਦੀਆਂ, ਇਹਦਾ ਵੀ ਦਿਲ ਦਿਲੋਂ ਧੰਨਵਾਦ ਕਰਦੇ ਵੀਰੇ ਦੀ।
ਹਾਂਜੀ ਹਾਂਜੀ ਬਾਈ ਜੀ। ਹਾਂਜੀ, ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਦਿਮਾਗ ਏਦਾਂ ਬਣ ਲੱਗਾ। ਚੱਲ ਚੱਲ।
ਆਦਾ ਕਾਲੀ ਮਿੰਟੋਂ ਵਾਲੀ ਜਿਹਨੇ ਸਾਰਾ ਹੀ ਕੰਮ ਇਹਨੇ ਸਾਂਭਿਆ ਦਿੱਤੀਆਂ ਜੀ।
ਹਾਂਜੀ, ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਾਕੀ ਆਪਾਂ ਉਸਤਾਦ ਦੇ ਸਿਰ ਤੇ ਆ ਜੀ,
ਨਹੀਂ ਨਹੀਂ ਨਹੀਂ, ਇਹ ਭਰਾ ਸਾਡੇ
ਠੀਕ ਹੈ,
ਜਿੰਨੇ ਜੋਗੇ ਹੈਗੇ ਆ।
ਜਿਹੜੀ ਗੱਲ ਕਰਨ ਵਾਲੀ ਵੀਰ ਦੀਆਂ।
ਠੀਕ ਠੀਕ।
ਤੇ ਅੱਜ ਇਹ ਵੀ ਪੜ੍ਹਾਈ ਛੱਡ ਕੇ ਉਦੋਂ ਦਾ ਸਾਡੇ ਕੋਲ ਹੀ ਆ ਵੀਰ ਜੀ, ਜਿਹੜੀ ਗੱਲ ਕਰਨ ਵਾਲੀ ਆ।
ਕੰਮ ਕੁਮ ਚਲੋ ਕੀਤਾ ਨਾ ਜਿਹੜਾ।
ਆ ਮੈਂ ਨਾ ਬਹੁਤ ਇਹਨਾਂ ਨੇ ਵੀਰ ਜੀ ਕੰਮ ਕੀਤਾ ਵੀਰਾਂ ਨੇ।
ਬੋਲੇ ਸੋਹਣਿਆ।
ਸਤਿ ਸ੍ਰੀ ਅਕਾਲ।
ਇਹ ਇਹ ਖਟਿਆਲੇ ਤੋਂ ਬਣੇ ਵਾ, ਖਟਿਆਲੇ ਤੋਂ।
ਇਹ ਖਟਿਆਲੇ ਤੋਂ, ਖਟਿਆਲੇ ਦੇ।
ਠੀਕ ਠੀਕ।
ਹਾਂਜੀ ਆ ਜਾਓ ਜੀ।
ਇਹ ਗੋਲਡੀ, ਗੋਲਡੀ।
ਇਹ ਗੋਲਡੀ ਵੀਰ ਜੀ ਜਿਹਨੇ ਸਾਰਾ ਹੀ ਮਾਲ ਸਵੇਰ ਦਾ ਢੋਣ ਡਿਆ ਦੀਆਂ।
ਟਾਪਰ। ਹਾਂਜੀ ਹਾਂਜੀ। ਬੋਲੇ ਸੋਹਣਿਆ। ਸਤਿ ਸ੍ਰੀ ਅਕਾਲ।
ਸਤਿ ਅਕਾਲ। ਆਜੋ ਵੀਰ ਜੀ ਸਾਹਿਬ।
ਹਾਂਜੀ, ਬੋਲੇ ਸੋਹਣਿਆ।
ਸਤਿ ਸ੍ਰੀ ਅਕਾਲ।
ਹਾਂ,
ਬੜਾ ਤੁਹਾਡਾ ਧੰਨਵਾਦ ਹੈ।
ਇਹ ਵੀਰ ਨੇ ਪਤਾ ਨਹੀਂ ਜਿੰਨੀ ਵੀਡੀਓ ਸਾਰੀ ਲਈ, ਤੇ ਵੀਰੂ ਦਾ ਵੀਰ ਦਾ ਬਹੁਤ ਧੰਨਵਾਦ ਕਰਦੇ ਆ।
ਹਾਂਜੀ ਹਾਂਜੀ। ਬੋਲੇ ਸੋਹਣਿਆ। ਸਤਿ ਸ੍ਰੀ ਅਕਾਲ।
ਬਾਕੀ ਆਪਾਂ ਜਗਦੀਪ ਭਾਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਚਲੋ ਜਿਹੜੇ ਸਾਡੇ ਸਾਰੇ ਮੈਂਬਰ ਜਿਹੜੇ ਵੀਰ ਭਰਾ ਆਪਣੇ ਨਾਲ, ਚਲੋ ਇੰਨੇ ਬੰਦਿਆਂ ਦੇ ਮੂੰਹ 'ਚ ਰੋਟੀ ਪੈ ਜਾਂਦੀ ਹੈ। ਚਲੋ ਇਹ ਵੀ ਚਲੋ ਗੁਰੂ ਮਹਾਰਾਜ
ਹਾਂਜੀ ਹਾਂਜੀ।
ਵੀਰ ਜੀ ਇੱਥੋਂ ਪਤਾ ਲੱਗਦਾ ਵੀ ਜਦੋਂ ਕਈ ਸੋਚੀਦਾ ਵੀ ਤੂੰ ਜੱਗਿਆ ਕੱਲਾ ਭਰਾ ਆ, ਤੇ ਜਦੋਂ ਇੰਨਾ ਪਤਾ ਲੱਗਦਾ ਵੀ ਜੱਗਿਆ ਤੂੰ ਕੱਲਾ ਨਹੀਂ ਆ, ਤੇ
ਰਾਮਦਾਸ ਦੀ ਧਰਤੀ ਤੇ। ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ।
ਜਦੋਂ ਮੈਂ ਇਹਨਾਂ ਨੂੰ ਅੱਧੀ ਜ਼ਬਾਨ ਨਾਲ ਆਖਿਆ, ਤੁਸੀਂ ਸੁਣ ਲਓ ਵੀ ਮੈਨੂੰ ਇਹਨਾਂ ਨੇ ਇੰਨਾ ਮਹਿਸੂਸ ਨਹੀਂ ਹੋਣ ਦਿੱਤਾ ਵੀ ਜੱਗਿਆ ਤੂੰ ਕੱਲਾ ਦੀਆਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਸ ਬਸ।
ਸਗੇ ਭਰਾਵਾਂ ਨਾਲੋਂ ਵੱਧ ਇਹਨਾਂ ਨੇ ਵੀਰੇ ਸਾਰੇ ਮੁੰਡਿਆਂ ਨੇ ਮੇਰਾ ਸਾਥ ਦਿੱਤਾ ਦਿੱਤੀ ਦੀਆਂ।
ਬਾਕੀ ਚਲੋ ਸਾਰੇ ਭਰਾਵਾਂ ਦਾ ਆਪਾਂ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਚਲੋ ਸਾਰੇ ਵੀਰ ਭਰਾ ਜਿਹੜੇ ਹੈਪੀ ਵੀਰ, ਰਾਜੂ ਵੀਰ, ਸਾਰੇ ਆਪਣੇ ਕਾਲੀ ਹੋਣੀ, ਭਣੇਵਾ ਜੋ ਵੀਰ ਆਪਣਾ ਇੱਕ ਉਧਰੋਂ ਆਇਆ ਵਾ,
ਧੰਨਵਾਦ। ਹਾਂਜੀ ਜੀ, ਹਾਂਜੀ ਜੀ, ਸਾਰਿਆਂ ਦਾ ਧੰਨਵਾਦ ਕਰਦੇ ਵੀਰ ਜੀ ਦੀਆਂ। ਹਾਂਜੀ ਜੀ,
ਹਾਂਜੀ ਹਾਂਜੀ।
ਇਹ ਵੀਰ ਦਾ ਇਹਨੂੰ ਕੰਮ ਤਾਂ ਚੜੇ ਜੱਗੇ ਦਾ।
ਤੇ ਸਾਰਿਆਂ ਦਾ ਦਿਲੋਂ ਧੰਨਵਾਦ ਆ।
ਹਾਂਜੀ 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 ਹਾਂਜੀ।
ਹਾਂਜੀ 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 ਜੀ,
ਜਗਦੀਪ ਭਾਈ ਦਾ ਚਲੋ ਇਹ ਆ ਵੀ ਆਪਾਂ ਚਲੋ ਜੇ ਇਹ ਸਾਡਾ ਮਾਨ ਸਨਮਾਨ ਕਰਦਾ, ਚਲੋ ਅਸੀਂ ਮਹਾਰਾਜ ਅੱਗੇ ਇਹੋ ਹੱਥ ਜੋੜਦੇ ਆ ਵੀ ਸਾਡੇ ਭਰਾ ਦਾ ਕੰਮ ਵੱਧ ਤੋਂ ਵੱਧ ਚੱਲੇ ਤੇ ਚੜ੍ਹਾਈ ਰਵੇ ਤੇ ਸਾਡਾ ਵੀ ਇਦਾਂ ਹੀ ਨਾਲ ਤੁਰਿਆ ਰਵੇ ਜੀ ਕੰਮ।
ਚੜਾਈ ਰਵੇ ਜੀ।
ਹਾਂਜੀ
ਤੇ ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ।
ਗੱਜ ਵੱਜ ਕੇ ਬੁਲਾਵੇ ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਬੋਲੇ ਸੋ ਨਿਹਾਲ।